কিশোলা <coughs> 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 ਕੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸਪੋਸਟ ਕਿ ਮੈਂ ਐਪਲੀਕੇਸ਼ਨ ਆਨ ਅਸ ਬਿਹਾਰ ਕਿ ਯੂ ਬੀ ਅਪੀਅਰਿੰਗ ਆਫਟਰ ਦੀ ਤਰਨ ਤਰਨ ਬਾਇ ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਜੀ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਆ ਜੀ ਮਤਲਬ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਰ ਐਸਚ ਦਿਸ ਇਜ਼ ਤੁਸੀਂ ਪੀਅਰ ਹੋ ਰਹੇ ਹੋ ਬਹੁਤ ਵੈਲਕਮ ਹੈ ਸਵਾਗਤ ਹੈ ਜੀ ਜੀ ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਕੋਈ ਹੋਰ ਦੋ ਚਾਰ ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਅਥਾਰਾਈਜ਼ ਕੀਤਾ ਅਥਾਰਟੀ ਲੈਟਰ ਜੇ ਮੈਂ ਦੇ ਦੇਣਾ ਪਲੀਜ਼ ਕਿ ਮੈਂ 4:00 5:00 ਪੀਐਮ ਤੋਂ ਸਬਮਿਟ ਕਰਦੇ ਨਾ ਸਰ ਬਿਫੋਰ 5:00 ਪੀਐਮ 5:00 ਪੀਐਮ ਜੀ ਕੀ ਰਿਪੋਰਟ ਲਿਆਂਦੀ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਂਦਾ ਕੋਈ ਰਿਟਰਨ ਨਹੀਂ ਸਰ ਹਾਂ ਰਾਜਾ ਰਣਕ ਜੀ ਤਰੰਤਾਰਨ ਬਾਇਪੋਸ ਤੋਂ ਬਾਅਦ ਅਪੀਅਰ ਹੋਵਗੇ ਇਨ ਡਿਟੇਲ ਆਲ ਦਾ ਕੁਐਸਚਨਸ ਵਿਲ ਬੀ ਅਨਸਰਡ ਆਲ ਦਾ ਕੁਰੀਜ਼ ਆਲ ਦਾ ਕਨਸਰਨਸ ਵਿਲ ਬੀ ਐਡਰੈਸਡ ਆਫਟਰ ਦੀ ਤਰੰਤਾਰਨ ਬਾਇਪੋਸ ਤਰੰਤਾਰਨ ਬਾਇਪੋਸ ਜੀ ਮੈਂ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਮੈਂ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਦਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੁਣੋ ਨਵੀਰ ਬੇਨਤੀ ਮਤਲਬ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਅਥੋਰਿਟੀ ਲੈਟਰ ਮੈਂ ਪਲੀਜ਼ ਤੁਹਾਨੂੰ ਸਬਮਿਟ ਕਰਨਾ ਸਰ ਤੇ ਬਿਫੋਰ 5 ਪੀਐਮ ਇਟਲ ਬੀ ਸਬਮਿਟਡ ਹੋ 3 ਪੀਐਮ ਰਾਈਟ 10 3 ਪੀਐਮ ਬਿਫੋਰ 3 ਪੀਐਮ ਸਬਮਿਟ ਕਰਕੇ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਈ ਬਾਅਲ ਜੀ ਵੈਸੇ ਕੋਈ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਇੱਕ ਜਦੋਂ ਹੁਣ ਤਰਨਤਾਰਨ ਬਾਈਪੋਲ ਚ ਨਹੀਂ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ ਜੀ ਫਿਰ ਤਰਨਤਾਰਨ ਦੇ ਇਨਸਟਰਕਸ਼ਨਸ ਮੈਨੂੰ ਕੋਈ ਨਹੀਂ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਨਸਟਰਕਸ਼ਨ ਹੈ ਸਰ ਕਿ ਹੀ विल बी ਅਪੀਅਰਿੰਗ ਆਫਟਰ ਈ ਤਰਨਤਾਰਨ ਐਂਡ ਬਾਈਪੋਲ ਐਜ਼ ਆਫ ਨਾਊ ਵੇਅਰ ਹੀ ਇਜ਼ ਵਾਟ ਹੀ ਇਜ਼ ਡੂਇੰਗ ਆਈ ਡੋਨਟ ਆਟ ਆਕੀ ਜੀ ਹੂੰ ਇਹ ਥੈਂਕ ਯੂ ਰਾਈਟ ਸੋ ਥੈਂਕ ਯੂ ਮੇਰਸੀ ਸਰ ਲਈ ਤੁਸੀਂ ਯੂਆਰਡੀ ਅਥੋਰਾਈਜ਼ਡ ਪਰਸਨਲ ਤੋਂ ਦਿੱਤਾ ਮੈਨੂੰ 3 ਵਜੇ ਮੈਥਰਵਾਈਸ ਨੂੰ ਮੰਨੇ ਜਾਏਗਾ ਥੈਂਕ ਯੂ ਸੋ ਮਚ ਠੀਕ ਹੈ ਜੀ ਅਸਾਂ ਅੱਗੇ ਗਏ ਸ਼ਾਂ ਕੀ ਸ਼ੋਗਨਾ ਤੁਹਾਡਾ ਅਰਸ਼ ਚੜਿਆ ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸੇਬੋਸਟੂ ਦੇ ਮੇਰੇ ਐਪਲੀਕੇਸ਼ਨ ਉੱਤੇ ਹੈ ਸਾਹਿਬ ਕਿ ਇਹ ਵੀ ਅਪੀਅਰਿੰਗ ਆਫਟਰ ਦੀ ਤਰਨ ਤਰਨ ਬਾਈ ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਕਿ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਹਾਂ ਮੰਨ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਰ ਐਸ ਸੱਚ ਦਿਸ ਇਜ਼ ਤੁਸੀਂ ਪੇਅਰ ਹੋ ਰਹੇ ਹੋ ਬਟ ਅ ਵੈਲਕਮ ਹੈ ਸਵਾਗਤ ਹੈ ਜੀ ਪਰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਕੋਈ ਹੋਰ 2-4 ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਅਥਾਰਾਈਜ਼ ਕੀਤਾ ਅਥਾਰਟੀ ਲੈਟਰ ਸੇ ਮੈਂ ਦੇ ਦੇਣਾ ਪਲੀਜ਼ ਕਿ ਮੈਂ 4-5 ਪੀਐਮ ਤੋਂ ਨੋ ਸਮਟ ਕਰਦੇ ਨਾ ਸਰ ਬਿਫੋਰ 5 ਪੀਐਮ 5 ਪੀਐਮ ਕੀ ਰਿਪੋਰਟ ਲਿਆਂਦੀ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਦਾ ਕੋਈ ਰਿਟਰਨ ਪੇ ਨਹੀਂ ਸਰ ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ ਇਨ ਡਿਟੇਲ 올 ਦਾ ਕੁਐਸਚਨਸ ਵਿਲ ਬੀ ਆਨਸਰਡ 올 ਦਾ ਕੁਐਰੀਜ਼ 올 ਦਾ ਕਨਸਰਨਸ ਵਿਲ ਬੀ ਐਡਰੈਸਡ ਆਫਟਰ ਦੀ ਤਰਨਤਾਰਨ ਬਾਈਪੋਲ ਤਰਨਤਾਰਨ ਬਾਈਪੋਲ ਜੀ ਹੁਣ ਮੈਂ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਮੈਂ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਤਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੁਣੋ ਰਵੀ ਜੀ ਤੇ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਆ ਰਟੀ ਲੈਟਰ ਮੈਂ ਪਲੀਜ਼ ਸਬਮਿਟ ਕਰ ਦੋਣਾ ਸਰ ਤੇ ਬਿਫੋਰ 5 ਪੀਐਮ ਇਟ ਵਿਲ ਬੀ ਸਬਮਿਟਡ ਟੂ ਯੂ 3 ਪੀਐਮ ਰਾਈਟ 10 3 ਪੀਐਮ ਬਿਫੋਰ 3 ਪੀਐਮ ਸਬਮਿਟ ਕਰਨਾ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਈ ਬਾਅਦ ਵੈਸੇ ਕੋਈ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਇੱਕ ਜਦੋਂ ਹੁਣ ਤਰਨਤਾਰਨ ਬਾਈਪੋਲ ਚ ਨਹੀਂ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ ਜੀ ਫਿਰ ਤਰਨਤਾਰਨ ਦੇ ਇਨਸਟਰਕਸ਼ਨਸ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਨਸਟਰਕਸ਼ਨ ਹੈ ਸਰ ਕਿ ਹੀ विल बी ਅਪੀਅਰਿੰਗ ਆਫਟਰ ਹੀ ਤਰਨਤਾਰਨ ਐਂਡ ਬਾਈਪੋਲ ਐਜ਼ ਆਫ ਨਾਊ ਵੇਅਰ ਹੀ ਇਜ਼ ਵਾਟ ਹੀ ਇਜ਼ ਡੂਇੰਗ ਆਈ ਡੋਨਟ ਨਾ OK ਜੀ ਹੂੰ hmm. ਠੀਕ ਹੈ ਥੈਂਕ ਯੂ ਰਾਈਟ ਸੋ ਥੈਂਕ ਯੂ ਮੈਂ ਬੰਨਿ ਸਤੂਰ ਕੇਦੇ ਲਈ ਤੁਸੀਂ ਯੂਆਰਡੀ ਅਥੋਰਾਈਜ਼ਡ ਪਰਸਨਲ ਤੋਂ ਦੇ ਮੈਨੂੰ 3 ਵਜੇ ਮੈਨੂੰ ਅਥੋਰਾਈਜ਼ਡ ਹੋ ਮੰਨੇ ਜਾਏਗਾ ਥੈਂਕ ਯੂ ਸੋ ਮਚ